ਅਸੀਂ ਸਾਰੀ ਜਿੰਨੀ ਕਬੱਡੀ ਫੈਡਰੇਸ਼ਨ ਆ, ਸਾਰੇ ਪਲੇਅਰਾਂ ਨੂੰ ਤਕੀਦ ਕਰਦੇ ਆਂ ਬਈ ਤੁਸੀਂ ਬਾਮ ਕੁਛ ਲਾ ਕੇ ਨਾ ਖੇਡੋ। ਜਦੋਂ ਤੁਸੀਂ ਇਹ ਚੀਜ਼ਾਂ ਲਾਉਂਦੇ ਆ, ਫਿਰ ਸਾਡੇ ਦੇ ਵਿੱਚ ਡਿਸਪਿਊਟ ਹੁੰਦਾ। ਸਾਡੀ ਰਿਕੁਐਸਟ ਤੁਹਾਨੂੰ ਹੱਥ ਜੋੜ ਕੇ ਆ, ਕਾਹਤੇ ਲਾਉਂਦੇ ਆ ਤੁਸੀਂ? ਪਲੀਜ਼ ਰਿਕੁਐਸਟ ਆ, ਮੇਲੇ ਨੂੰ ਖਰਾਬ ਨਾ ਕਰੋ। ਆਪਣਾ ਜਿਹੜਾ ਮੇਲਾ ਸਾਫ਼ ਸੁਥਰਾ ਖੇਡੋ ਤੇ ਸਾਫ਼ ਸੁਥਰਾ ਹੀ ਆਪਾਂ ਇਹਨੂੰ ਫਿਨਿਸ਼ ਕਰਨਾ। ਨਾ ਲਾਓ ਬਾਮ। ਫੇਰ ਜਿਹੜੇ ਰੂਲ ਬਣੇ ਹੋਏ ਆ, ਫੇਰ ਉਹਨਾਂ ਨੂੰ ਰੂਲ ਸਾਨੂੰ ਫੋਲੋ ਕਰਨੇ ਪੈਣੇ ਆ, ਫੇਰ ਪਲੇਅਰ ਦੀ ਇਨਸਲਟ ਹੁੰਦੀ ਆ। ਅਸੀਂ ਕਿਸੇ ਨੂੰ ਬਿਠਾਲ ਕੇ ਖੁਸ਼ ਨਹੀਂ ਗੇ, ਪਰ ਜਦੋਂ ਤੁਸੀਂ ਲਾਉਂਦੇ ਆ, ਫੇਰ ਸਾਨੂੰ ਕਹਿਣਾ ਪੈਂਦਾ। ਪਲੀਜ਼, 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 ਇਹ ਤਕੀਦ ਆ। ਬਾਕੀ ਫਾਈਨਲ ਮੈਚ ਵੀ ਸਾਰੇ ਜਿੱਤਣ ਹਾਰ ਲਈ ਆਉਂਦੇ ਆ, ਸਾਰਿਆਂ ਨੂੰ ਪਤਾ ਵੀ ਅਸੀਂ ਕੱਪ ਚੱਕਣਾ, ਪਰ ਉਹਨੂੰ ਡਿਸਿਪਲਨ ਦੇ ਵਿੱਚ ਪਲੀਜ਼ ਖੇਡੋ। ਸਾਡੀ ਸਾਰੇ ਪਲੇਅਰਾਂ ਨੂੰ ਤਕੀਦ ਆ ਹੱਥ ਜੋੜ ਕੇ, ਕਿਉਂਕਿ ਵਰਲਡ ਕੱਪ ਵੀ ਹੋਣਾ, ਸਾਰੇ ਤੁਸੀਂ ਪਲੇਅਰਾਂ ਨੇ ਖੇਡਣਾ, ਆਪਾਂ ਇਹ ਡਿਸਪਿਊਟ ਨਹੀਂ ਚਾਹੁੰਦੇ। ਧੰਨਵਾਦ ਜੀ।
ਦੋਨੋਂ ਹੀ ਟੀਮਾਂ।